ਹੈਲੋ, ਮੈਂ Dr 13 Kaur ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ, ਇੱਕ ਨਵਾਂ ਵਿਸ਼ਾ। ਸਿਆਣੇ ਕਹਿੰਦੇ ਆ ਫੈਸਲਾ ਸੋਚ ਸਮਝ ਕੇ ਲੈਣਾ ਚਾਹੀਦਾ ਹੈ, ਪਰ ਕਦੀ ਵੀ ਇੱਕ ਮਾੜਾ ਜਿਹਾ ਗਲਤ ਫੈਸਲਾ ਸਾਡੀ ਜ਼ਿੰਦਗੀ ਨੂੰ ਤਬਾਹ ਤਹਿਸ ਨਹਿਸ ਕਰ ਸਕਦਾ। ਸੋ 28 ਜੁਲਾਈ 2025 ਦਾ ਦਿਨ, ਮੰਗਲ ਗ੍ਰਹਿ ਰਾਸ਼ੀ ਬਦਲ ਰਿਹਾ। ਜੇ ਤੁਸੀਂ ਅੱਜ ਮੇਰੀ ਇਹ ਗੱਲ ਨਾ ਸੁਣੀ ਤਾਂ ਹੋ ਸਕਦਾ ਤੁਹਾਨੂੰ ਪਛਤਾਉਣਾ ਪੈ ਜਾਵੇ। ਮੈਂ ਝੂਠ ਨਹੀਂ ਬੋਲਦੀ, ਇਸ ਵੀਡੀਓ ਨੂੰ ਅਖੀਰ ਤੱਕ ਦੇਖ ਲਿਓ। ਮੈਂ ਅੰਤ ਵਿੱਚ ਇੱਕ ਪੁਰਾਤਨ ਮੰਗਲ ਉਪਾਅ ਦੱਸਣਾ ਜਿਹੜਾ ਅੱਜ ਕੱਲ੍ਹ ਲੋਕ ਭੁੱਲ ਗਏ ਆ ਕਰਨਾ, ਇਸੇ ਕਰਕੇ ਜੀਵਨ ਵਿੱਚ ਦੁਖੀ ਹੋ ਰਹੇ ਆ। ਮੈਂ ਗੱਲ ਕਰਨ ਲੱਗੀ ਹਾਂ 28 ਜੁਲਾਈ 2025 ਨੂੰ ਹੋਣ ਵਾਲਾ ਮਹੱਤਵਪੂਰਨ ਮੰਗਲ ਗੋਚਰ। ਮੰਗਲ ਜੋ ਜੋਸ਼, ਸ਼ਕਤੀ ਤੇ ਤਾਕਤ ਜਾਂ ਕਹਿ ਲਓ ਕਿ ਊਰਜਾ ਦਾ ਪ੍ਰਤੀਕ ਮੰਨਿਆ ਜਾਂਦਾ। ਮੰਗਲ ਕਰਾਏ ਦੰਗਲ ਵੀ ਕਹਿੰਦੇ ਨਾ, ਇਹ ਮੁਹਾਵਰਾ ਬਣਿਆ ਹੋਇਆ। 28 ਜੁਲਾਈ ਨੂੰ ਉਸਨੇ ਆਪਣੀ ਰਾਸ਼ੀ ਬਦਲਣੀ ਹੈ, ਉਹ ਕੰਨਿਆ ਰਾਸ਼ੀ 'ਚ ਦਾਖਲ ਹੋ ਜਾਏਗਾ। ਕੰਨਿਆ ਰਾਸ਼ੀ ਦੇ ਵਿੱਚ ਆਉਣ ਨਾਲ ਮੰਗਲ ਮਨੁੱਖ ਨੂੰ ਆਪਣੀ ਜੋ ਰੂਟੀਨ ਹੈ ਉਸ ਦੇ ਵਿੱਚ ਸ਼ਿਸ਼ਟਾਚਾਰ ਲਿਆਉਣ ਲਈ ਮਜਬੂਰ ਕਰੇਗਾ, ਜੀਵਨ ਦੀ ਵਿਵਸਥਾ ਬਣਾਈ ਰੱਖਣ ਲਈ ਮਜਬੂਰ ਕਰੇਗਾ, ਪਰ ਵਿਵਾਦਾਂ 'ਚ ਸਾਵਧਾਨ ਰਹਿਣਾ ਪੈਣਾ। ਇਸ ਗੋਚਰ ਦੇ ਨਾਲ ਲੋਕਾਂ ਦੀ ਕਰਮਸ਼ੀਲਤਾ ਤਾਂ ਵਧੂਗੀ, ਕਿਉਂਕਿ ਡਰਦਾ ਹਰ ਕੋਈ। ਕੁਝ ਗ੍ਰਹਿ ਇੱਦਾਂ ਦੇ ਨੇ ਜਿਨ੍ਹਾਂ ਤੋਂ ਬਹੁਤ ਡਰਦੇ ਨੇ ਲੋਕ। ਮੰਗਲ ਹੋ ਗਿਆ, ਸ਼ਨੀ ਹੋ ਗਿਆ, ਰਾਹੂ ਕੇਤੂ ਦੀ ਗੱਲ ਕਰ ਲਈਏ। ਹਾਲਾਂਕਿ ਰਾਹੂ ਕੇਤੂ ਛਾਇਆ ਗ੍ਰਹਿ ਨੇ, ਪਰ ਨਿੰਦਾ, ਚੁਗਲਖੋਰੀ ਜਾਂ ਛੋਟੇ ਛੋਟੇ ਵਿਵਾਦਾਂ ਤੋਂ ਸਾਨੂੰ ਬਚਣ ਦੀ ਲੋੜ ਪੈਣੀ ਆ। ਆਓ ਫਿਰ ਚਲੋ ਸ਼ੁਰੂ ਕਰਾਂ ਮੈਂ ਕਿ ਮੰਗਲ ਗੋਚਰ 12 ਰਾਸ਼ੀਆਂ ਤੇ ਕਿਵੇਂ ਅਸਰ ਪਾਏਗਾ। ਓਹੋ ਹੋ, ਰੁਕੋ ਰੁਕੋ ਰੁਕੋ, ਸਭ ਤੋਂ ਅਖੀਰ ਤੇ ਮੈਂ ਦੱਸਾਂਗੀ ਉਹ ਗੁਪਤ ਮੰਗਲ ਉਪਾਅ ਜੋ ਕਦੇ ਕਿਸੇ ਨੇ ਤੁਹਾਨੂੰ ਦੱਸਿਆ ਨਹੀਂ ਹੋਣਾ ਪੂਰੇ YouTube ਤੇ ਵੀ। ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੀ ਵੀਡੀਓ ਅਖੀਰ ਤੱਕ ਦੇਖੋ। ਗੱਲ ਸੁਣੋ, ਮੈਂ ਐਂਡ ਤੇ ਨਹੀਂ ਦੱਸਣਾ, ਮੈਂ ਵਿੱਚ ਹੀ ਕਿਤੇ ਦੱਸ ਦੇਣਾ ਇਹ ਵਾਲਾ ਉਪਾਅ। ਮੇਰਾ ਆਪਣੀ ਸੁਭਾਅ ਹੈ, ਆਪਣਾ ਨੇਚਰ। ਸੋ ਪਹਿਲੀ ਰਾਸ਼ੀ ਹੈਗੀ ਹੈ ਮੇਖ। ਮੰਗਲ ਤੁਹਾਡੇ ਛੇਵੇਂ ਘਰ 'ਚ ਆਏਗਾ। ਇਹਦੇ ਨਾਲ ਤੁਸੀਂ ਵਿਰੋਧੀਆਂ ਤੇ ਜਿੱਤ ਹਾਸਲ ਕਰੋਗੇ, ਕਾਨੂੰਨੀ ਮਸਲਿਆਂ 'ਚ ਅੱਗੇ ਵਧੋਗੇ। ਸਿਹਤ ਵੱਲ ਧਿਆਨ ਦੇਣਾ ਪੈਣਾ, ਖਾਸ ਕਰਕੇ ਪੇਟ ਦਾ ਜ਼ੋਨ ਜਿਹੜਾ ਤਾਂ ਖੂਨ ਨਾਲ ਜੁੜੀਆਂ ਜਿਹੜੀਆਂ ਉਹ ਬਿਮਾਰੀਆਂ ਹੋ ਸਕਦੀਆਂ। ਉਪਾਅ ਤੁਸੀਂ ਕਰਨਾ ਹਨੂੰਮਾਨ ਚਾਲੀਸਾ, ਕਿਉਂਕਿ ਰਾਸ਼ੀ ਦਾ ਸੁਆਮੀ ਮੰਗਲ ਆ। ਹਨੂੰਮਾਨ ਚਾਲੀਸਾ ਦਾ ਰੋਜ਼ ਪਾਠ ਕਰਨਾ ਤੇ ਕਾਲੇ ਛੋਲੇ ਦਾਨ ਕਰ ਦੇਣੇ ਆ। ਬ੍ਰਿਖ ਰਾਸ਼ੀ ਵਾਲਿਓ, ਮੰਗਲ ਤੁਹਾਡੇ ਪੰਜਵੇਂ ਘਰ 'ਚ ਆਏਗਾ। ਪ੍ਰੇਮ ਸੰਬੰਧਾਂ 'ਚ ਤਣਾਅ ਹੋ ਸਕਦਾ ਹੈ। ਬੱਚਿਆਂ ਦੀ ਸਿਹਤ ਬਾਰੇ ਜਾਂ ਬੱਚਿਆਂ ਦੇ ਭਵਿੱਖ ਬਾਰੇ ਲੈ ਕੇ ਬੜੇ ਚਿੰਤਤ ਰਹੋਗੇ। ਤੁਸੀਂ ਇਨਵੈਸਟ ਕਰਨਾ ਪਰ ਹੌਸਲੇ ਨਾਲ ਕਰਿਓ, ਪੈਸਾ ਫਸ ਸਕਦਾ ਹੈ। ਤੁਸੀਂ ਉਪਾਅ ਕਰਨਾ ਲਾਲ ਰੰਗ ਦਾ ਰੁਦਰਾਕਸ਼ ਧਾਰਨ ਕਰਨਾ ਹੈ। ਮਾਫੀ ਚਾਹੁੰਦੀ ਹਾਂ ਕਿਸੇ ਵੀ ਧਰਮ ਦੇ, ਜੇ ਇਜਾਜ਼ਤ ਨਹੀਂ ਹੈ ਤਾਂ ਨਾ ਪਾਓ। ਮਿਥੁਨ ਰਾਸ਼ੀ ਵਾਲੇ, ਕੋਈ ਮਜਬੂਰੀ ਨਹੀਂ ਹੈ। ਮਿਥੁਨ ਰਾਸ਼ੀ ਵਾਲਿਓ, ਮੰਗਲ ਤੁਹਾਡੇ ਚੌਥੇ ਘਰ ਵਿੱਚ ਆ ਰਿਹਾ। ਘਰੇਲੂ ਤਣਾਅ ਹੋ ਜਾਣਾ, ਡਰਾਈਵਿੰਗ ਵੇਲੇ ਵਾਹਨ ਸੰਭਾਲ ਕੇ ਚਲਾਉਣਾ, ਐਕਸੀਡੈਂਟ ਦਾ ਡਰ ਹੈ। ਨਵਾਂ ਮਕਾਨ ਜਾਂ ਨਵੀਂ ਜਾਇਦਾਦ ਦੀ ਖਰੀਦੋ ਫਰੋਖਤ ਵੀ ਜਦੋਂ ਤੁਸੀਂ ਕਰੋਗੇ ਬੜੀ ਸਾਵਧਾਨੀ ਵਰਤਣੀ ਹੈ। ਤੁਸੀਂ ਉਪਾਅ ਕਰਨਾ, ਮਾਂ ਦੁਰਗਾ ਦੀ ਆਰਾਧਨਾ ਕਰੋਗੇ ਤੇ ਕੱਚਾ ਦੁੱਧ ਘਰ ਦੇ ਕੋਨੇ-ਕੋਨੇ 'ਚ ਥੋੜ੍ਹਾ ਥੋੜ੍ਹਾ ਛਿੜਕਾ ਦੇਣਾ, ਕਰਦੇ ਰਹਿਣਾ ਨੇਮ ਨਾਲ ਜਦੋਂ ਤੱਕ ਮੰਗਲ ਕੰਨਿਆ ਰਾਸ਼ੀ 'ਚ ਰਹੇਗਾ। ਕਰਕ ਰਾਸ਼ੀ ਵਾਲਿਓ, ਮੰਗਲ ਤੁਹਾਡੇ ਤੀਜੇ ਘਰ 'ਚ ਆ ਗਿਆ। ਜੋਰਾਂ ਸ਼ੋਰਾਂ ਨਾਲ, ਢੋਲ ਢਮੱਕੇ ਨਾਲ ਤੁਹਾਡੀ ਹਿੰਮਤ, ਜੋਸ਼ ਵੱਧ ਜਾਣਾ, ਭਰਾਵਾਂ ਭੈਣਾਂ ਨਾਲ ਤੁਹਾਡਾ ਰਿਸ਼ਤਾ ਮਜ਼ਬੂਤ ਬਣ ਜਾਣਾ। ਕੋਈ ਨਵਾਂ ਕੰਮ ਵੇਟ ਕਰ ਰਹੇ ਸੀ ਕਿ ਸ਼ੁਰੂ ਕਰਨਾ, ਕਰ ਦਿਓ, ਸ਼ੁਭ ਸਮਾਂ ਆਰੰਭ ਹੋ ਚੱਲਾ ਤੁਹਾਡਾ। ਉਪਾਅ ਨਾਲੋਂ ਨਾਲ ਕਰੀ ਜਾਇਓ। ਹਨੂਮਾਨ ਜੀ ਨੂੰ ਲਾਲ ਚੋਲਾ ਚੜ੍ਹਾ ਦਿਓ, ਲਾਲ ਫੁੱਲ ਕਦੀ ਕਦੀ ਉਹਨਾਂ ਨੂੰ ਭੇਟ ਕਰਤੇ। ਲਾਲ ਰੰਗ ਹਨੂਮਾਨ ਜੀ ਨੂੰ ਕੇਸਰੀ ਪਸੰਦ ਹੈ। ਸਿੰਘ ਰਾਸ਼ੀ ਵਾਲਿਓ, ਮੰਗਲ ਤੁਹਾਡੇ ਦੂਜੇ ਘਰ 'ਚ ਆ ਜਾਣਾ ਹੈ। ਡਰਾਈ ਡਰਾਈ ਡਰਾਈ, ਅੱਗੇ ਬੜੇ ਖੁੰਖਾਰ ਹੁੰਦੇ ਹੋ, ਗੁੱਸੇ ਵਾਲੇ ਹੁੰਦੇ ਹੋ, ਸ਼ੇਰ। ਤਾਂ ਬਾਣੀ ਆਪਣੀ ਨਾ ਜਿਹੜੀ ਮਿੱਠੀ ਬਣਾ ਲਓ, ਰੁੱਖਾਪਣ ਆ ਜਾਣਾ। ਧਨ ਦੀ ਆਮਦਨ ਹੋਏਗੀ, ਪਰ ਨਾਲ ਹੀ ਨਾਲ ਖਰਚੇ, ਇੱਧਰੋਂ ਆ ਗਏ ਹੱਥ 'ਚ ਪੈਸੇ, ਉੱਧਰੋਂ ਚਲੇ ਗਏ। ਸੋ ਉਪਾਅ ਕਰੋਗੇ, ਚੋਲੇ ਵਾਲੇ ਹਨੂਮਾਨ ਜੀ ਨੂੰ ਮੂਰਤੀ ਤੇ ਚੋਲਾ ਚੜ੍ਹਿਆ ਹੁੰਦਾ, ਇੱਦਾਂ ਦੇ ਮੰਦਰ ਹੁੰਦੇ ਆ ਹਨੂਮਾਨ ਜੀ ਦੇ। ਸੋ ਲਾਲ ਰੰਗ ਦੇ ਫਲ ਕਦੀ ਕਦੀ ਤੇ ਕਦੀ ਕਦੀ ਲਾਲ ਰੰਗ ਦੇ ਫੁੱਲ ਭੇਟ ਕਰ ਦੇਣੇ। ਕੰਨਿਆ ਰਾਸ਼ੀ ਵਾਲਿਓ, ਮਗਰ ਜਿਹੜਾ ਮੰਗਲ ਹੈ ਤੁਹਾਡੇ ਲਗਨ ਚ ਆਉਣਾ, ਤੁਹਾਨੂੰ ਹਿੰਮਤ ਦੇਗਾ, ਜੋਸ਼ ਦੇਗਾ, ਆਤਮ ਵਿਸ਼ਵਾਸ ਤੇ ਦੇਗਾ। ਗੁੱਸਾ ਨਹੀਂ ਕਰਨਾ, ਹੰਕਾਰ ਤੋਂ ਬਚਣਾ। ਥੱਕਿਆ ਥੱਕਿਆ ਰਹਿਣਾ ਸਰੀਰ, ਸਾਵਧਾਨ ਰਹੋ, ਸਿਹਤ ਦਾ ਖਿਆਲ ਰੱਖਣਾ। ਤੁਸੀਂ ਉਪਾਅ ਕਰੋਗੇ, ਹਨੂਮਾਨ ਚਾਲੀਸਾ ਜੀ ਪੜ੍ਹ ਲੈਣਾ, ਕਾਲੇ ਛੋਲੇ ਮੰਗਲਵਾਰ ਨੂੰ ਦਾਨ ਕਰ ਦੇਣੇ। ਤੁਲਾ ਰਾਸ਼ੀ ਵਾਲਿਓ, ਮੰਗਲ ਤੁਹਾਡੇ 12ਵੇਂ ਘਰ ਚ ਆਉਣਾ, ਖਰਚੇ ਵੱਧ ਜਾਣੇ ਆ। ਹਾਂ, ਵਿਦੇਸ਼ ਯਾਤਰਾ ਜਾਣੀ ਹੈ ਤਾਂ ਘੁੰਮ ਫਿਰ ਆਓ, ਪਰ ਨਾਲ ਨਾਲ ਸਿਹਤ ਦਾ ਖਿਆਲ ਰੱਖਣਾ, ਇੱਕ ਅੱਧਾ ਚੱਕਰ ਹਸਪਤਾਲ ਦਾ ਲੱਗਣਾ ਹੀ ਲੱਗਣਾ ਹੈ। ਤੁਸੀਂ ਇਹ ਉਪਾਅ ਕਰ ਲਿਓ, ਹੋ ਸਕਦਾ ਬਚਾਅ ਹੋ ਜਾਏ। ਜੇ ਵਿਧੀਵਤ ਢੰਗ ਨਾਲ ਕਰੋਗੇ ਤਾਂ ਲਾਲ ਰੰਗ ਦੀ ਚੀਜ਼ ਦਾਨ ਕਰ ਦਿਓ। ਬੜੀਆਂ ਲਾਲ ਰੰਗ ਦੀਆਂ ਚੀਜ਼ਾਂ ਕੀ ਕੀ ਗਿਣਾਵਾਂ। ਇੱਕ ਹਲਕਾ ਜਿਹਾ ਉਪਾਅ ਕਰਨਾ, ਮੰਗਲਵਾਰ ਨੂੰ ਇੱਕ ਲਾਲ ਮਿਰਚ ਫੜਨੀ ਹੱਥ 'ਚ ਤੇ ਹਵਾ 'ਚ ਘੁਮਾ ਕੇ ਦੂਰ ਸੁੱਟ ਦੇਣੀ ਹੈ। ਆਪ ਨਾ ਡਿੱਗ ਜਾਇਓ, ਖਿਆਲ ਰੱਖਿਓ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਮੰਗਲ ਤੁਹਾਡੇ 11ਵੇਂ ਘਰ 'ਚ ਆ ਜਾਣਾ। ਦੋਸਤਾਂ ਦੇ ਨਾਲ ਨਵੀਂ ਪਲਾਨਿੰਗ ਬਣਾਓਗੇ, ਕੋਈ ਬਿਜ਼ਨਸ, ਕੋਈ ਕੰਮ ਕਾਰ ਸ਼ੁਰੂ ਕਰਨ ਦੀ। ਆਮਦਨ ਵਧਣ ਦੇ ਸੰਕੇਤ ਨਜ਼ਰ ਆ ਰਿਹਾ। ਲਾਭ ਦੇ ਮੌਕੇ ਮਿਲਣੇ ਆ, ਸੋ ਧਿਆਨ ਰੱਖੋ, ਮੌਕੇ ਗੁਆਉਣੇ ਨਹੀਂ। ਜ਼ਿੰਦਗੀ ਬਹੁਤ ਘੱਟ ਮੌਕੇ ਦਿੰਦੀ ਹੈ। ਉਪਾਅ ਕਰਨੇ, ਭੈਰੋ ਚਾਲੀਸਾ ਦਾ ਪਾਠ ਕਰ ਲੈਣਾ, ਤਾਂਬਾ ਦਾਨ ਕਰ ਦਿਓ। ਧਨੂ ਰਾਸ਼ੀ ਵਾਲਿਓ, ਮੰਗਲ ਤੁਹਾਡੇ 10ਵੇਂ ਘਰ ਚ ਆਉਣਾ। ਨੌਕਰੀ 'ਚ ਉਤਸ਼ਾਹ ਤੇ ਨਵੀਂ ਊਰਜਾ, ਬਾਏ ਤਿਆਰ ਬਾਏ ਤਿਆਰ। ਉੱਚ ਅਧਿਕਾਰੀ ਖੁਸ਼ ਹੋ ਜਾਣਗੇ, ਕੰਮ ਦੇ ਖੇਤਰ 'ਚ ਵਾਧਾ ਹੋਏਗਾ। ਤੁਸੀਂ ਮੰਗਲਵਾਰ ਨੂੰ ਹਨੂਮਾਨ ਜੀ ਨੂੰ ਚੀਨੀ ਚੜਾਉਣੀ ਹੈ, ਮਿੱਠਾ, ਤੇ ਸ਼ੁੱਕਰਵਾਰ ਨੂੰ ਮੰਦਿਰ 'ਚ ਮੱਥਾ ਟੇਕ ਦਿਓ। ਮਕਰ ਰਾਸ਼ੀ ਵਾਲਿਓ, ਮੰਗਲ ਨੌਵੇਂ ਘਰ 'ਚ ਆ ਗਿਆ। ਧਾਰਮਿਕ ਯਾਤਰਾ ਜਾਇਓ, ਵਿਦੇਸ਼ ਯਾਤਰਾ ਜਾਇਓ, ਕੋਈ ਰੋਕ ਟੋਕ ਨਹੀਂ। ਹਾਂ, ਭੱਜ ਦੌੜ ਬਣੀ ਰਹਿਣੀ ਹੈ, ਤੁਸੀਂ ਕਰਮਸ਼ੀਲ ਰਹੋਗੇ। ਉਪਾਅ ਕਰਨਾ, ਇੱਕ ਲਾਲ ਮਿਰਚ ਹਵਾ 'ਚ ਘੁਮਾ ਕੇ ਦੂਰ ਸਿੱਟ ਦੇਣੀ, ਜਿੰਨੀ ਦੂਰ ਜਾ ਸਕਦੀ ਹੈ। ਹਨੂਮਾਨ ਚਾਲੀਸਾ ਪੜ੍ਹਿਓ, ਬੜੇ ਇਫੈਕਟਿਵ ਉਪਾਅ ਨੇ। ਐਵੇਂ ਨਾ ਸੋਚਿਓ ਵੀ ਇੱਕ ਮਿਰਚ ਤਾਂ ਘੁਮਾਉਣੀ ਹੈ ਤਾਂ ਕੀ ਹੋ ਜੂ। ਨਹੀਂ ਨਹੀਂ, ਯਕੀਨ ਮੰਨੋ ਮੇਰੇ ਤੇ, Dr 13 Kaur ਤੇ। ਕੁੰਭ ਰਾਸ਼ੀ ਵਾਲਿਓ, ਮੰਗਲ ਤੁਹਾਡੇ 8ਵੇਂ ਘਰ 'ਚ ਆ ਗਿਆ। ਅਚਾਨਕ ਘਟਨਾਵਾਂ ਘਟਣ ਦੀ ਸੰਭਾਵਨਾ ਹੈ, ਕੁਛ ਚੰਗੀਆਂ ਕੁਛ ਮਾੜੀਆਂ। ਆਪਰੇਸ਼ਨ ਹੋ ਸਕਦਾ ਹੈ, ਸਰੀਰਕ ਪੀੜਾ ਹੋ ਸਕਦੀ ਹੈ, ਸੋ ਹੱਡੀਆਂ ਦੀ ਦਰਦ ਹੋ ਸਕਦੀ ਹੈ, ਨਾੜਾਂ ਦੀ ਕਿਸੇ ਦਰਦ ਹੋ ਸਕਦੀ ਹੈ। ਉਪਾਅ, ਤੁਸੀਂ ਕਾਲੇ ਛੋਲੇ ਦਾ ਦਾਨ ਕਰ ਦੇਣਾ। ਗਊਆਂ ਨੂੰ ਤੁਸੀਂ ਰੋਟੀ ਖਿਲਾਉਣੀ ਤੇ ਉੱਤੇ ਗੁੜ ਰੱਖ ਦਿਓ। ਮੀਨ ਰਾਸ਼ੀ ਵਾਲਿਓ, ਮੰਗਲ ਸੱਤਵੇਂ ਘਰ 'ਚ ਆ ਜਾਏਗਾ। ਵਿਆਹਸ਼ੁਦਾ ਜ਼ਿੰਦਗੀ 'ਚ ਤਣਾਅ, ਲੜਾਈ ਝਗੜੇ, ਰੁੱਸਿਆਂ ਨੂੰ ਮਨਾਉਣਾ ਨਹੀਂ ਕਿਸੇ ਨੇ, ਕਿਉਂਕਿ ਲੋੜ ਹੀ ਨਹੀਂ ਕਿਸੇ ਨੂੰ। ਸਾਥੀ ਨਾਲ ਸੰਵਾਦ 'ਚ ਬੋਲਦਿਆਂ ਨਰਮੀ ਵਰਤ ਲੈਣੀ ਹੈ। ਤੁਸੀਂ ਕਰੋਗੇ ਮਾਂ ਦੁਰਗਾ ਦੀ ਉਪਾਅ ਪਾਠ ਕਰ ਲੈਣਾ ਤੇ ਨਿਤਨੇਮ 'ਚ ਜਪ ਕਰਨਾ। ਹੁਣ ਵਾਰੀ ਹੈ ਉਸ ਗੁਪਤ ਉਪਾਅ ਦੀ ਜੋ ਮੈਂ ਵਾਅਦਾ ਕੀਤਾ ਸੀ ਵੀਡੀਓ ਦੇ ਆਰੰਭ 'ਚ। ਪੁਰਾਣੀਆਂ ਕਿਤਾਬਾਂ 'ਚੋਂ ਲੱਭਾ, ਲੋਕ ਭੁੱਲ ਗਏ ਆ, ਮੈਂ ਦੱਸਣ ਲੱਗੀ ਹਾਂ। ਮੰਗਲ ਨੂੰ ਸ਼ਾਂਤ ਕਰਨਾ, ਤੁਸੀਂ ਮੰਗਲਵਾਰ ਦੀ ਰਾਤ ਨੂੰ ਸ਼ੱਕਰ ਲੈ ਲੈਣੀ ਜੀ, ਜਿਹੜੀ ਗੁੜ ਦੀ ਹੀ ਹੁੰਦੀ ਹੈ, ਠੀਕ ਹੈ। ਥੋੜ੍ਹੀ ਜਿਹੀ ਸ਼ੱਕਰ, ਥੋੜ੍ਹਾ ਜਿਹਾ ਗੁੜ ਤੇ ਲਾਲ ਕੱਪੜੇ 'ਚ ਉਸ ਨੂੰ ਬੰਨ੍ਹ ਕੇ ਗੱਠ ਜਿਹੀ ਬਣਾ ਲੈਣੀ ਹੈ ਤੇ ਉਸ ਗੱਠ ਨੂੰ ਚੱਲਦੇ ਪਾਣੀ 'ਚ ਸਿੱਟ ਦੇਣੀ ਹੈ ਜਾਂ ਦੂਰ ਜਾ ਕੇ ਕਿਤੇ ਸਿੱਟਿਓ ਉਜਾੜ 'ਚ, ਪਰ ਵਧੀਆ ਰਹੇਗਾ ਚੱਲਦੇ ਪਾਣੀ 'ਚ ਥੋੜ੍ਹੀ ਜਿਹੀ ਸ਼ੱਕਰ, ਥੋੜ੍ਹਾ ਜਿਹਾ ਗੁੜ ਲਾਲ ਕੱਪੜੇ ਦੀ ਪੋਟਲੀ 'ਚ ਬੰਨ੍ਹ ਲੈਣਾ ਤੇ ਸਿੱਟਿਓ। ਹਾਂ, ਪਾਣੀ ਦੇ ਵਿੱਚ ਰੋੜ੍ਹਦੇ ਸਮੇਂ ਆਪ ਆਪਣਾ ਬਚਾਅ ਜ਼ਰੂਰ ਕਰਨਾ ਹੈ। ਪਾਣੀ ਦੇ ਨੇੜੇ ਨਹੀਂ ਜਾਈਦਾ, ਪੁਲ ਦੇ ਉੱਤੇ ਜਾਂ ਦੂਰੋਂ ਹੀ ਵਗਾ ਕੇ ਨਮਸਕਾਰ ਕਰ ਦੇਣਾ। ਮਨ 'ਚ ਸੰਕਲਪ ਲੈ ਲੈਣਾ ਕਿ ਸੁੱਖ ਸ਼ਾਂਤੀ ਰਵੇ, ਮੰਗਲ ਦੋਸ਼ ਖਤਮ ਹੋ ਜਾਏ, ਗੁੱਸਾ, ਖੂਨ ਨਾਲ ਸੰਬੰਧਿਤ ਬਿਮਾਰੀਆਂ, ਅਚਾਨਕ ਦੁਰਘਟਨਾਵਾਂ ਤੋਂ ਇਹ ਉਪਾਅ ਕਰਨ ਨਾਲ ਤੁਹਾਡਾ ਬਚਾਅ ਰਹੇਗਾ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਕਰਕੇ ਲਿਖੋ, ਵਾਹਿਗੁਰੂ ਲਿਖ ਦਿਓ, ਆਪਣੇ ਧਰਮ ਅਨੁਸਾਰ ਕੁਛ ਓਮ ਲਿਖ ਦਿਓ, ਮੰਗਲ ਸਦਾ ਸਹਾਈ ਹੋਵੇ ਲਿਖ ਦਿਓ। ਮੈਂ ਇੰਤਜ਼ਾਰ ਕਰਾਂਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਕਰਦਾ ਕੋਈ ਨਹੀਂ ਹੈ, ਸੁਣਦਾ ਸਾਰੇ ਆ, ਲਾਈਕ ਦਾ ਬਟਨ ਨਹੀਂ ਇੱਕ ਦੱਬਦੇ ਲੰਘ ਜਾਂਦੇ ਆ। ਸਕਰੋਲ ਕਰ, ਜ਼ਿਆਦਾ ਖਲਾਰਾ ਨਾ ਪਾਓ, ਲਿਮਟਿਡ ਜਿਹੇ ਚੈਨਲ ਸਬਸਕ੍ਰਾਈਬ ਕਰੋ, ਉਹਨਾਂ ਦੇ ਨਾਲ ਜੁੜੇ ਰਹੋ, ਤਾਂ ਹੀ ਗਿਆਨ ਵਧਣਾ, ਤਾਂ ਹੀ ਫਾਇਦੇ ਹੋਣਗੇ। ਸੋ ਕਰੋ ਇਹ ਉਪਾਅ, ਸੋ ਮੰਗਲ ਤੁਹਾਡੀ ਚੜ੍ਹਾਈ ਕਰੇਗਾ, ਰਗੜਾਈ ਨਹੀਂ, ਬਚੇ ਰਹੋਗੇ। ਮੈਂ ਇੱਦਾਂ ਦੀਆਂ ਹੋਰ ਵੀਡੀਓ ਲੈ ਕੇ ਹੋਰ ਹਮੇਸ਼ਾ ਹਾਜ਼ਰ ਹੁੰਦੀ ਰਵਾਂਗੀ। ਟਿਲ then bye bye. ਆਪਣਾ ਸਾਰਿਆਂ ਨੇ ਖਿਆਲ ਰੱਖਣਾ ਹੈ।